ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤਲਵੰਡੀ ਕਲਾਂ, ਇਹ ਪਿੰਡ ਲੁਧਿਆਣੇ ਜ਼ਿਲ੍ਹੇ ਦਾ, ਨੇੜੇ ਚੌਂਕੀ ਮਾਨ ਜਾਂ ਮੁੱਲਾਂਪੁਰ ਜਿਹੜਾ ਉਹ ਰਹਿ ਜਾਂਦਾ। ਇਹਦੇ ਮੋਰ ਕਰੀਮਾ ਪਿੰਡ ਨਾਲ ਹੈ, ਗੁੜੇ ਪਿੰਡ ਨਾਲ ਹੈ। ਤਲਵੰਡੀ ਕਲਾਂ ਪਿੰਡ ਦੇ ਵਿੱਚੋਂ ਇੱਕ ਵੀਡੀਓ ਤੁਹਾਨੂੰ ਦਿਖਾ ਰਿਹਾ। ਲਾਸਟ ਤੱਕ ਵੀਡੀਓ ਦੇਖਿਓ ਤੇ ਜਿਹੜਾ ਵੀਰ ਸ਼ੌਂਕ ਰੱਖਦਾ ਹੈ ਕੋਈ ਪਸ਼ੂ ਖਰੀਦਣ ਦਾ, ਖਾਸ ਕਰਕੇ ਇਸ ਸੈਸ਼ਨ ਦੇ ਵਿੱਚ ਜੇ ਕਿਸੇ ਵੀਰ ਨੇ ਕੋਈ ਗਾਂ ਖਰੀਦਣੀ ਹੈ, ਮੱਝ ਖਰੀਦਣੀ ਹੈ ਜਾਂ ਕੋਈ ਕੱਟੀ ਵੱਛੀ ਖਰੀਦਣੀ ਹੈ, ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਕੁਝ ਦਿਖਾਊਂਗਾ। ਪਸ਼ੂਆਂ ਤੋਂ ਇਲਾਵਾ ਬਾਈ ਕੋਲ ਮਿਲਕਿੰਗ ਮਸ਼ੀਨ, ਸਿੰਡੀਕੇਟ ਜਿਹਦੇ ਨਾਲ ਆਪਾਂ ਪੱਠੇ ਕੁਤਰਦੇ ਹਾਂ, ਪੱਠੇ ਕੁਤਰਨ ਵਾਲੀ ਮਸ਼ੀਨ, ਗਿਆਰਾਂ ਹਲ ਤੇ ਇੱਕ ਜਰਨੇਟਰ ਜਿਹੜਾ ਖੇਤ ਵਾਲੀਆਂ ਮੋਟਰਾਂ ਚਲਾਉਂਦਾ, ਥ੍ਰੀ ਫੇਸ ਹੁੰਦਾ। ਸੋ ਲਗਭਗ ਇਸ ਵੀਡੀਓ ਦੇ ਵਿੱਚੋਂ ਹਰੇਕ ਵੀਰ ਨੂੰ ਇੱਕ ਅੱਧੀ ਚੀਜ਼ ਜ਼ਰੂਰ ਪਸੰਦ ਆ ਜਾਣੀ ਹੈ, ਕਿਉਂਕਿ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਉਹ ਵੀ ਬਾਈ ਦੱਸਦਾ ਵੀ ਵੀਹ ਕਿਲੋ ਤੋਂ ਬਾਹਰ ਵਾਲੀਆਂ ਹੀ ਆ। ਬਾਕੀ ਡਿਟੇਲ ਸਾਰੀ ਪੁੱਛਾਂਗੇ ਕੀ ਕੰਡੀਸ਼ਨ ਦੇ ਵਿੱਚ ਇਸ ਟਾਈਮ ਪਸ਼ੂ ਆ ਤੇ ਬਾਈ ਨੇ ਸੇਲ ਕਾਹਤੋਂ ਕਰਨੇ ਆ। ਆਪਾਂ ਬੇਸਿਕ ਗੱਲਾਂ ਕਰਕੇ ਇੱਥੇ ਖੜੇ ਪਸ਼ੂ ਦਿਖਾ ਦਿੰਦੇ ਆ, ਕਿਉਂਕਿ ਜਿਹੜੀ ਜਗ੍ਹਾ ਹੈ ਨਾ ਇਸ ਟਾਈਮ ਤੇ ਬੜੀ ਕੰਜਸਟਡ ਜੀ ਹੈ, ਤੰਗ ਹੈ, ਨਗ ਬਹੁਤ ਹੈ, ਉਹਦੇ ਕਰਕੇ ਇੱਥੇ ਖੜੇ ਪਸ਼ੂ ਦਿਖਾ ਦੂੰਗਾ। ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ, ਵੀਰ ਨਾਲ ਪਹਿਲਾਂ ਵੀ ਗੱਲਾਂ ਹੋਈਆਂ, ਬਾਈ ਕਹਿੰਦਾ ਜੋ ਡਿਟੇਲ ਦੱਸਾਂਗੇ ਘਰ ਦੀ ਇੰਨੀ ਕੁ ਗਾਰੰਟੀ ਹੋਊਗੀ ਵੀ ਜਿਹੜਾ ਦੁੱਧ ਦੱਸਾਂਗੇ ਉਹ ਭਾਵੇਂ ਚਾਰ ਟਾਈਮ ਤੋਲ ਲਿਓ, ਚੋ ਲਿਓ, ਇੱਥੋਂ ਦੀ ਫੁੱਲ ਗਾਰੰਟੀ ਹੋਊਗੀ। ਸੋ ਤੁਸੀਂ ਤਸੱਲੀ ਕਰਕੇ ਚੀਜ਼ ਖਰੀਦ ਲਓਗੇ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਇਹ ਜੇ ਜਦੋਂ ਇਦਾਂ ਦੀਆਂ ਵੀਡੀਓ ਬਣਾਉਣੇ ਉਦੋਂ ਭਰਾਵਾਂ ਦਾ ਪਿਆਰ ਜਾਂ ਰਿਸਪੌਂਸ ਇੰਨਾ ਕੁ ਆ ਜਾਂਦਾ ਵੀ ਜਿਹੜੀਆਂ ਇਹ ਚੀਜ਼ਾਂ ਪਸ਼ੂ ਹੈ ਜਾਂ ਕੋਈ ਮਸ਼ੀਨਰੀ ਹੈ ਵਿਕਣ ਉਦੋਂ ਹੀ ਲੱਗ ਪੈਂਦੀ ਹੈ। ਕਈ ਵਾਰ ਫੋਨ ਰਿਸੀਵ ਕਰਨਾ ਔਖਾ ਹੋ ਜਾਂਦਾ ਜਾਂ ਕਈ ਵਾਰ ਪਸ਼ੂ ਸੇਲ ਹੋ ਜਾਂਦੇ, ਉਦੋਂ ਬਾਅਦ ਚ ਫੋਨ ਨੰਬਰ ਉਹ ਬੰਦ ਕਰਨਾ ਪੈ ਜਾਂਦਾ। ਸੋ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੂਗਾ ਉਹਨੂੰ ਪਹਿਲਾਂ ਤਾਂ ਬੇਨਤੀ ਇਹ ਹੈ ਵੀ ਆ ਕੇ ਦੇਖੇ, ਤਸੱਲੀ ਕਰੇ ਤੇ ਵਿਕਣ ਤੋਂ ਬਾਅਦ ਚ ਫਿਰ ਫੋਨ ਹੋ ਸਕਦਾ ਵੀ ਜਿਹੜਾ ਨੰਬਰ ਆ ਉਹ ਤੁਹਾਨੂੰ ਸਵਿਚ ਆਫ ਮਿਲੇ। ਸੋ ਆਓ ਆਪਾਂ ਬਾਈ ਤੋਂ ਸ਼ੁਰੂਆਤ ਕਰੀਏ ਦੋਸਤੋ, ਆਪਾਂ ਮਿਲਦੇ ਹਾਂ ਵੀਰ ਨਾਲ, ਕਰਦੇ ਹਾਂ ਗੱਲਾਂ ਬਾਤਾਂ, ਮਸ਼ੀਨਰੀ ਬਾਰੇ ਪਹਿਲਾਂ ਜਾਣਕਾਰੀ ਲੈ ਕੇ ਫਿਰ ਤੁਹਾਨੂੰ ਪਸ਼ੂ ਕੱਲਾ ਕੱਲਾ ਦਿਖਾ ਦਿੰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰ।
ਸੱਤਾ ਧੰਨਵਾਦ ਜੀ।
ਠੀਕ ਹੈ ਸੱਤੇ ਬਾਈ, ਅੱਜ ਆਪਾਂ ਸਾਰੇ ਪਸ਼ੂ ਤੇ ਨਾਲ ਕੁਝ ਮਸ਼ੀਨਾਂ ਜਿਹੜੀਆਂ ਵੇਚ ਦੇਣੀਆਂ, ਕੀ ਕਾਰਨ ਬਣ ਗਿਆ? ਮੱਝਾਂ ਜਿਵੇਂ ਤੁਸੀਂ ਦੱਸਦੇ ਬੜੇ ਚੰਗੇ ਦੁੱਧ ਵਾਲੀਆਂ ਖਰੀਦੀਆਂ ਤੁਸੀਂ।
ਬਾਈ ਲੇਬਰ ਦੀ ਪ੍ਰੋਬਲਮ।
ਅੱਛਾ, ਲੇਬਰ ਦੀ ਪ੍ਰੋਬਲਮ ਹੈ। ਆਪ ਤਾਂ ਫਿਰ ਕੋਈ ਹੋਰ ਬਿਜ਼ਨਸ ਕਰ ਰਹੇ ਹੋ ਨਾਲ?
ਹਾਂਜੀ ਹਾਂਜੀ ਨਾਲ।
ਠੀਕ ਹੈ। ਅੱਛਾ, ਮੇਨ ਦਿੱਕਤ ਲੇਬਰ ਦੀ ਆ ਗਈ, ਫਿਰ ਉਹਦੇ ਕਰਕੇ ਹੀ ਵੇਚਣ ਲੱਗੇ।
ਹਾਂਜੀ
ਉਸੇ ਜਗ੍ਹਾ ਵੀ ਜਿਹੜੀ ਪਸ਼ੂਆਂ ਦੀ ਗਿਣਤੀ ਦੇ ਹਿਸਾਬ ਤੇ ਤੰਗ ਨਹੀਂ ਹੈ?
ਹਾਂਜੀ, ਥੋੜੀ ਜਿਹੀ ਜਗ੍ਹਾ ਦੀ ਪਹਿਲਾਂ ਬਾਈ ਥੋੜਿਆਂ ਦਾ ਸੀਗਾ ਨਾਲ, ਜਿਵੇਂ ਆਪਾਂ ਕਹਿੰਦੇ ਪੰਜ ਸੱਤ ਦਸ ਪਸ਼ੂ ਘਰ ਵਾਸਤੇ, ਨਾਲ ਰਲ ਗਏ ਕੁਛ ਪਸ਼ੂ, ਬਸ ਉਹ ਕਰਕੇ ਥੋੜੀ ਹਾਂ ਜਗ੍ਹਾ ਦਾ ਤੰਗ ਪ੍ਰੋਬਲਮ।
ਅੱਛਾ, ਠੀਕ ਹੈ। ਅੱਛਾ, ਫਿਰ ਵੱਧਦੇ ਗਏ ਪਸ਼ੂ।
ਹਾਂਜੀ ਹਾਂਜੀ, ਵੱਧਦੇ ਗਏ, ਕੋਈ ਪਸੰਦ ਆ ਜਾਂਦਾ ਕਈ ਵਾਰੀ ਲੈ ਆਈਦਾ।
ਠੀਕ ਠੀਕ ਹੈ। ਅੱਛਾ, ਹੁਣ ਦਿੱਕਤ ਮੇਨ ਲੇਬਰ ਦੀ ਆ ਗਈ ਫਿਰ ਉਹਦੇ ਕਰਕੇ।
ਹਾਂ, ਲੇਬਰ ਦੀ ਮੇਨ।
ਠੀਕ ਹੈ। ਅੱਛਾ ਬਾਈ, ਆਪਾਂ ਸ਼ੁਰੂਆਤ ਪਹਿਲਾਂ ਮਸ਼ੀਨਾਂ ਤੋਂ ਕਰਾਂਗੇ। ਮਿਲਕਿੰਗ ਮਸ਼ੀਨ ਹੈ, ਇਹ ਕਿੰਨਾ ਕੁ ਚਿਰ ਹੋ ਗਿਆ ਇਹਨੂੰ ਲਈ ਨੂੰ?
ਹਾਂਜੀ, ਇਹਨੂੰ ਬਾਈ ਹੋ ਗਏ ਤਿੰਨ ਚਾਰ ਮਹੀਨੇ ਹੋ ਗਏ।
ਤਿੰਨ ਚਾਰ ਮਹੀਨੇ ਹੋ ਗਏ, ਹੁਣ ਹੀ ਖਰੀਦੀ ਸੀ।
ਹਾਂਜੀ
ਠੀਕ ਹੈ। ਸੋ ਦੋਸਤੋ, ਇਹ ਮਿਲਕਿੰਗ ਮਸ਼ੀਨ ਤੁਸੀਂ ਦੇਖ ਲਓ, ਤਿੰਨ ਤੋਂ ਚਾਰ ਮਹੀਨੇ ਪੁਰਾਣੀ ਇਹ ਮਸ਼ੀਨ ਹੈ। ਬਾਈ ਆਪ ਜਿਹੜੀਆਂ ਘਰੇ ਗਾਵਾਂ ਰੱਖੀਆਂ ਉਹਨਾਂ ਦੀ ਮਿਲਕਿੰਗ ਇਹਦੇ ਨਾਲ ਕਰਦਾ ਸੀ।
ਕੰਪਨੀ ਜਿਹੜੀ ਆ ਉਹ ਤੁਸੀਂ ਇਹਦੀ ਆਪ ਹੀ ਦੇਖ ਲਓ ਜੇ, ਕਿਉਂਕਿ ਉੱਪਰ ਮੈਨੂੰ ਲਿਖਿਆ ਕਿਤੇ ਮਿਲਿਆ ਨਹੀਂਗਾ ਵੀ ਇਹ ਕਿਹੜੀ ਕੰਪਨੀ ਦੀ ਹੋ ਸਕਦੀ ਹੈ। ਸੋ ਇਹ ਮਸ਼ੀਨ ਦੋਸਤੋ ਫੋਰ ਸੇਲ ਹੈ। ਬਈ ਰੇਟ ਇਹਨਾਂ ਦੇ ਆਪਾਂ ਕੀ ਰੱਖਾਂਗੇ? ਸਾਰੇ ਰੇਟ ਫੋਨ ਤੇ ਹੋਣਗੇ। ਸੋ ਇਹ ਮਿਲਕਿੰਗ ਮਸ਼ੀਨ ਚਾਲੂ ਹਾਲਤ 'ਚ ਹੈ। ਇਹ ਤੋਂ ਬਿਨਾ ਇਹ ਸਿੰਡੀਕੇਟ ਨਾਲ ਮੋਟਰ ਲੱਗੀ ਵੀ ਹੈ, ਇਹ ਵੀ ਵੇਚ ਦੇਣਾ ਬਾਈ?
ਹਾਂਜੀ ਬਾਈ, ਇਹ
ਠੀਕ ਹੈ। ਸੋ ਇਹ ਟੋਕਾ ਵੀ ਦੋਸਤੋ ਪੱਠੇ ਕੁਤਰਨ ਵਾਲਾ ਬਾਈ ਨੇ ਵੇਚਣਾ ਹੈ। ਇੱਕ ਜਰਨੇਟਰ ਆਪਾਂ ਮਤਲਬ ਮੋਟਰਾਂ ਵਾਲਾ ਥ੍ਰੀ ਫੇਸ ਜਰਨੇਟਰ ਆਪਣੇ ਕੋਲ ਨਾ, ਠੀਕ ਹੈ, ਉਹ ਕਿੰਨੇ ਕਿਲੋ ਵਾਟ ਦਾ ਹੈ ਆਈਡੀਆ ਕੋਈ?
ਹਾਂਜੀ ਵੀਹ ਤੋਂ ਪੱਚੀ ਦਾ ਹੋ ਗਿਆ।
ਵੀਹ ਤੋਂ ਪੱਚੀ ਦੇ ਵਿੱਚ ਹੋਊਗਾ, ਯਾਨੀ ਜਿਹੜਾ ਫੋਨ ਲਾਊਗਾ ਉਦੋਂ ਉਹਨੂੰ ਕਨਫਰਮ ਕਰ ਦੇਂਗੇ।
ਉਹ ਕਲੀਅਰ ਕਰਦਾ। ਹਾਂਜੀ,
ਠੀਕ ਹੈ। ਤੇ ਜਿਹੜੇ ਹਲ ਆ ਬਾਈ ਉਹ ਕਿੰਨੇ ਹਲ ਹੈ?
ਗਿਆਰਾਂ।
ਗਿਆਰਾਂ ਹਲ ਆ, ਉਹ ਵੀ ਵੇਚਦੇ ਨੇ। ਠੀਕ ਹੈ। ਸੋ ਦੋਸਤੋ ਇਹ ਚਾਰ ਚੀਜ਼ਾਂ ਸੀ ਜਿਹੜੀਆਂ ਮਸ਼ੀਨਾਂ ਦੇ ਵਿੱਚੋਂ ਬਾਈ ਨੇ ਵੇਚਣੀਆਂ ਸੀਗੀਆਂ। ਮੇਨ ਵੀਡੀਓ ਆਪਾਂ ਬਣਾਉਣੀ ਸੀਗੀ ਇੱਥੇ ਜਿਹੜੀਆਂ ਮੱਝਾਂ ਖੜੀਆਂ ਇਹਨਾਂ ਦੀ। ਸੋ ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਹਾਂ। ਸੱਤੇ ਬਾਈ ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਜਿਹੜੀ ਮੱਝ ਖੜੀ ਹੈ, ਕਿੰਨਵਾਂ ਸੂਆ ਸੂਗੀ ਤੇ ਕਿੰਨੇ ਚਿਰ ਦੀ ਗੱਭਣ?
ਇਹ ਬਾਈ ਤੀਜਾ ਸੂਆ ਸੂਣਾ ਇਹਨੇ, ਇਹ ਛੇ ਮਹੀਨਿਆਂ ਦੀ ਗੱਭਣ ਆ ਜੀ।
ਹੂੰ, ਚੈੱਕ ਪਾਸ ਹੈ?
ਹਾਂਜੀ, ਚੈੱਕ ਪਾਸ ਆ। ਦੁੱਧ ਹੈਗਾ ਜੀ ਇੱਧਰ ਗਿਆਰਾਂ ਬਾਰਾਂ ਕਿਲੋ ਦੁੱਧ ਹੈਗਾ ਹੁਣ।
ਦੁੱਧ ਹੁਣ ਦਿੰਦੀ, ਹੁਣ ਵੀ ਦੇ ਰਹੀ ਹੈ?
ਹਾਂਜੀ, ਹੁਣ ਦੇ ਰਹੀ ਆ ਦੋ ਟਾਈਮ।
ਹੂੰ,
ਹੁਣ ਇਹਨੂੰ ਇੱਕ ਡੰਗ ਪਾਉਣਾ ਬਾਈ ਹੁਣ ਇਹਨੂੰ।
ਠੀਕ ਹੈ।
ਹਾਂਜੀ, ਮਹੀਨੇ ਡੇਢ ਮਹੀਨੇ ਚ ਨਾ ਇਹਨੂੰ ਡਰਾਈ ਕਰ ਦੇ।
ਹਾਂ, ਵੈਸੇ ਫਿਰ ਤਾਜੀ ਕਿੰਨਾ ਕੁ ਦੁੱਧ ਦਿੰਦੀ?
ਤਾਜੀ ਬਾਈ ਇਹਦੇ ਥੱਲੇ ਇੱਕੀ ਕਿਲੋ ਦੁੱਧ ਸੀਗਾ।
ਇੱਕੀ ਕਿਲੋ ਦੁੱਧ।
ਹਾਂਜੀ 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 ਬਾਈ, ਇਧਰੋਂ ਹੀ ਖਰੀ ਹਾਂਜੀ, ਇਧਰੋਂ ਹੀ ਖਰੀਦੀ ਸੀ।
ਇਹ ਇਧਰੋਂ ਹੀ ਖਰੀਦੀ ਸੀ, ਘਰ ਦੀ ਹੈ ਜਾਂ ਖਰੀਦੀ ਵੀ ਹੈ? ਠੀਕ ਹੈ। ਸੋ ਸੋ ਗਿਆਰਾਂ ਬਾਰਾਂ ਕਿਲੋ ਦੁੱਧ ਦੇ ਰਹੀ ਹੈ, ਛੇ ਮਹੀਨਿਆਂ ਦੀ ਗੱਭਣ। ਮੱਝ ਥੋੜੀ ਲਿੱਸੀ ਜ਼ਰੂਰ ਹੈ ਕਿਉਂਕਿ ਦੁੱਧ ਤੇ ਆਇਆ ਪਸ਼ੂ ਕਈ ਵਾਰ ਖਾਰ ਮੰਨ ਜਾਂਦਾ।
ਇੱਕ ਬਾਈ ਹਾਂ, ਦੁੱਧ ਦੀ ਖਾਰ ਹੁੰਦੀ ਹੈ ਨਾ ਥੋੜੀ ਜਿਹੀ।
ਠੀਕ ਹੈ। ਹਵਾਨਾ ਐਵੇਂ ਜਿਹੀ ਰੱਖਦੀ ਹੈ ਜਾਂ ਸ਼ਾਮ ਤੱਕ ਭਰ ਜੂਗੀ?
ਹਾਂਜੀ ਹਾਂ,
ਵੈਸੇ ਤਾਂ ਵੀਡੀਓ ਦੋਸਤੋ ਬਣ ਰਹੀ ਹੈ ਡੇਢ ਵਜੇ ਦੇ ਆਸ-ਪਾਸ, ਟਾਈਮ ਧਿਆਨ ਚ ਕਰ ਲਿਓ ਜੀ। ਸੋ ਇਹ ਮੱਝ ਬਿਨਾਂ ਬੱਚੇ ਤੋਂ ਮਿਲਦੀ ਹੈ ਬਈ ਜਾਂ ਬੱਚਾ ਨਾਲ?
ਇਹਦੇ ਨਹੀਂ ਬਈ, ਕੱਟੀ ਹੈ ਇਹਦੇ।
ਕੱਟੀ ਨਾਲ ਹੈਗੀ ਹੈ ਇਹਦੇ।
ਕੱਟੀ ਹੈ।
ਠੀਕ ਹੈ। ਅੱਛਾ, ਇਹ ਤੋਂ ਅੱਗੇ ਜਿਹੜੀ ਝੋਟੀ ਖੜੀ ਹੈ ਬਾਈ ਦੋ ਨੰਬਰ ਤੇ,
ਹਾਂਜੀ, ਇਹਨੂੰ ਵੀ ਇਹਨੂੰ ਪੰਜਵਾਂ ਮਹੀਨਾ ਲੱਗਿਆ ਹੋਇਆ।
ਪੰਜਵਾਂ ਮਹੀਨਾ ਲੱਗਿਆ, ਹੁਣ ਦੁੱਧ ਕਿੰਨਾ ਹੋਊਗਾ?
ਹਾਂਜੀ, ਇਹਦੇ ਥੱਲੇ ਵੀ ਦਸ ਗਿਆਰਾਂ ਕਿਲੋ ਦਾ।
ਦਸ ਗਿਆਰਾਂ ਕਿਲੋ ਦੁੱਧ ਇਸ ਟਾਈਮ ਇਹਦੇ ਥੱਲੇ ਵੀ ਹੈਗਾ।
ਹਾਂਜੀ,
ਇਹਦਾ ਪੀਕ ਲੈਵਲ ਕਿੰਨਾ ਕੁ ਸੀ ਬਾਈ?
ਇਹਦਾ ਬਾਈ ਉੱਨੀ ਕਿਲੋ ਦਾ ਰਿਹਾ।
ਉੱਨੀ ਕਿਲੋ।
ਹਾਂਜੀ, ਉੱਨੀ ਸਾਢੇ ਉੱਨੀ।
ਠੀਕ ਹੈ, ਠੀਕ ਹੈ। ਸੋ ਦੋਸਤੋ ਇਹ ਇਸ ਟਾਈਮ ਦੁੱਧ ਜਿਹੜਾ ਬਾਈ ਦੱਸ ਰਿਹਾ।
ਇਹ ਤੀਜੇ ਸੂਏ ਸੂਣੀ ਆ।
ਠੀਕ ਹੈ।
ਹਾਂ, ਦੂਜੇ ਸੂਏ ਹੁਣ।
ਇਸ ਇਹਨਾਂ ਦੇ ਜਿਹੜਾ ਸੀਮਨ ਸੂਮਨ ਲੱਗਿਆ ਉਹਦੀ ਕੋਈ ਡਿਟੇਲ ਹੈ ਆਪਣੇ ਕੋਲ?
ਬਾਈ ਡਿਟੇਲ ਨਹੀਂ, ਉਹ ਚੰਗੇ ਹੀ ਲਵਾਏ ਹੋਏ ਉਹ।
ਲਵਾਈ ਚੰਗੀ ਹੈ।
ਹਾਂ, ਜਾਨਵਰ ਆਪਣੇ ਕੱਟੀਆਂ ਹਨਾ ਵੱਛੀਆਂ ਦੇਖ ਕੇ।
ਠੀਕ ਠੀਕ ਹੈ, ਓਕੇ, ਠੀਕ ਹੈ।
ਹਾਂ, ਲਵਾਏ ਚੰਗੇ ਹੀ ਹੋਏ।
ਸੋ ਦੋਸਤੋ ਇਹ ਮੱਝ ਦੇਖੋ, ਥੋੜਾ ਜਿਹਾ ਮੈਨੂੰ ਲੱਗਦਾ ਵੀ ਬਹਿਣੀ ਵਾਲੇ ਪਾਸੇ ਦਾ ਮਾਮੂਲੀ ਫਰਕ ਹੈ ਇਸ ਟਾਈਮ ਜਿਵੇਂ ਹੈਗਾ।
ਧਾਰ ਨਹੀਂ ਘੱਟ ਥਣ।
ਠੀਕ ਹੈ,
ਹਾਂ, ਧਾਰ ਸਾਰੀ ਬਿਲਕੁਲ ਸਹੀ ਆ।
ਠੀਕ ਹੈ। ਇਹਨਾਂ ਦੀ ਕੀਮਤ ਫਿਰ ਸਾਰਿਆਂ ਦੀ ਫੋਨ ਤੇ ਹੀ ਰੱਖਾਂਗੇ।
ਇਹ ਫੋਨ ਤੇ ਕਰਾਂਗੇ ਬਾਈ।
ਠੀਕ ਹੈ।
ਹਾਂਜੀ,
ਸੋ ਇਹ ਤੋਂ ਅੱਗੇ ਹੋਰ ਇੱਕ ਮੱਝ ਦੇਖੋ ਬਾਈ, ਕੀ ਡਿਟੇਲ ਹੈ ਇਹਦੀ ਮਾੜਾ ਜਿਹਾ ਦੱਸਿਓ ਜੀ।
ਇਹ ਬਾਈ ਇਹਦੇ ਰਹਿ ਗਏ ਦਸ ਕੁ ਦਿਨ ਰਹਿ ਗਏ, ਦਸ ਬਾਰਾਂ ਦਿਨ ਸੂਣ।
ਅੱਛਾ, ਤਿਆਰੀ 'ਚ ਹੀ ਹੈ ਫਿਰ ਇਹ ਤਾਂ ਹੁਣ ਨਾ।
ਤਿਆਰੀ ਚ ਹੀ ਹੈ, ਤਿਆਰੀ।
ਠੀਕ ਹੈ। ਇਹਦਾ ਦੁੱਧ ਦਾ ਰਿਕਾਰਡ ਕੀ ਹੈ ਬਾਈ?
ਇਹਦਾ ਦੁੱਧ ਆ ਬਾਈ ਹੈਗਾ ਵੀਹ ਕਿਲੋ ਦਾ।
ਵੀਹ ਕਿਲੋ ਦੋਸਤੋ ਦੁੱਧ ਇਹ ਮੱਝ ਨੇ ਦਿੱਤਾ ਤੇ ਦਸ ਕੁ ਦਿਨ ਬਾਕੀ ਹੈ।
ਹਾਂਜੀ,
ਹਵਾਨਾ ਬਣਾਉਣਾ ਸ਼ੁਰੂ ਕਰਤਾ ਹੈ। ਥੋੜਾ ਜਿਹਾ ਹਿਲਾਉਂਗਾ ਕਿਉਂਕਿ ਮੈਟ ਤੇ ਆ, ਪਸ਼ੂ ਸਲਿੱਪ ਨਾ ਕਰ ਜੇ। ਤੁਸੀਂ ਇਹਨੂੰ ਮੱਝ ਨੂੰ ਆਸੇ-ਪਾਸੇ ਤੋਂ ਦੇਖ ਲਓ। ਬਾਕੀ ਜੋ ਇਸ ਟਾਈਮ ਇੱਥੇ ਖੜੇ ਪਸ਼ੂ ਤੁਹਾਨੂੰ ਐਵੇਂ ਦਿਖਾ ਦੇਣੇ ਆ, ਤੁਸੀਂ ਇਹਦਾ ਹਵਾਨਾ ਦੇਖੋ। ਸੋ ਚੰਗੇ ਦੁੱਧ ਵਾਲੀ ਮੱਝ ਇਹ ਵੀ ਦੋਸਤੋ ਦਸ ਦਿਨ ਬਾਕੀ ਹੈ, ਜੇ ਕੋਈ ਵੀਰ ਸਮਝਦਾ ਤਾਂ ਉਹ ਆ ਕੇ ਗੱਲਬਾਤ ਕਰ ਲੂਗਾ ਵੀਰ ਦੇ ਨਾਲ। ਰੇਟ ਸਾਰੇ ਪਸ਼ੂਆਂ ਦੇ ਫੋਨ ਦੇ ਉੱਤੇ ਹੈ। ਨਗ ਬਹੁਤ ਆ ਦੋਸਤੋ, ਇਹ ਵੀਡੀਓ ਬਹੁਤ ਹੀ ਲੰਬੀ ਜਾਊਗੀ, ਸੋ ਕੋਸ਼ਿਸ਼ ਇਹੀ ਆ ਵੀ ਤੁਹਾਨੂੰ ਇਸ ਤਰੀਕੇ ਨਾਲ ਦਿਖਾ ਸਕੀਏ। ਸੋ ਹਵਾਨੇ ਦੇ ਉੱਤੇ ਨਾੜਾਂ ਚੰਗੀਆਂ, ਬਾਕੀ ਕਿੰਨਾ ਕੁ ਹਵਾਨਾ ਭਰੂਗੀ ਉਹ ਤੁਸੀਂ ਦੇਖ ਲਓ। ਸੰਭਾਲ ਬਾਈ ਦੀ ਚੰਗੀ ਹੈ, ਹਾਲਾਂਕਿ ਪਸ਼ੂ ਜ਼ਰੂਰ ਜ਼ਿਆਦਾ ਹੈ ਪਰ ਸਾਂਭ ਸੰਭਾਲ ਵੱਲੋਂ ਕੋਈ ਕਮੀ ਨਹੀਂ ਹੈ। ਇਹ ਇਹਦੋਂ ਅੱਗੇ ਬਾਈ ਜਿਹੜੀ ਝੋਟੀ ਖੜੀ ਹੈ,
ਇਹ ਵੀ ਬਾਈ ਦਸ ਬਾਰਾਂ ਦਿਨ ਰਹਿ ਗਏ।
ਦਸ ਬਾਰਾਂ ਦਿਨ ਰਹਿ ਗਏ, ਠੀਕ ਹੈ।
ਹਾਂਜੀ,
ਇਹਨੇ ਹਜੇ ਦੁੱਧ ਬਹੁਤਾ ਨਹੀਂ ਲਾਇਆ, ਦਿਨ ਜਿਹੜੇ ਕਨਫਰਮ।
ਇਹਦੇ ਥੋੜਾ ਵੱਧ ਹੋਣਗੇ ਬਾਈ, ਲਿਖਿਆ ਹੋਇਆ ਕਾਪੀ ਤੇ।
ਠੀਕ ਠੀਕ ਹੈ।
ਹਾਂਜੀ, ਇਹ ਬਾਈ ਦੂਜਾ,
ਸੂਆ ਕਿੰਨਵਾਂ ਸੂਗੀ ਇਹ ਭਲਾ? ਦੂਜਾ ਸੂਆ। ਮਾੜੀ ਪੂਛ ਫੜੋ ਬਈ ਇਹਦੀ, ਆਪਾਂ ਮਾੜਾ ਜਿਹਾ ਇਹਨੂੰ ਹਿਲਾ ਕੇ ਹਵਾਨਾ ਦਿਖਾ ਦਈਏ।
ਇਹਦੇ ਬਾਈ ਦਿਨ ਥੋੜੇ ਜਿਹੇ ਨਾ ਕਾਪੀ ਤੇ ਕਲੀਅਰ ਹੀ। ਹਾਂ ਹਾਂ, ਬਾਕੀ ਬਾਈ ਦੋ ਤਿੰਨ ਦਿਨ ਇੱਧਰ ਉੱਧਰ ਹੋ ਸਕਦੇ ਆ, ਉਹ ਤੁਹਾਨੂੰ ਪਤਾ ਕਈ ਵਾਰੀ ਸਾਂਭ ਸੰਭਾਲ ਤੇ ਹਨਾ ਡੰਗਰ ਬਾਹਰ।
ਠੀਕ ਹੈ, ਉਹ ਤੋਂ ਜਾਣੀ ਲਿਖੇ ਜਿਹੜੇ ਉਹ ਤੋਂ ਸਮਝ ਆ ਜੂਗੀ। ਠੀਕ ਹੈ, ਸਹੀ ਹੈ। ਅੱਛਾ, ਵੈਸੇ ਇਹ ਦੁੱਧ ਦਾ ਕੀ ਰਿਕਾਰਡ ਹੈ ਇਸ ਝੋਟੀ ਦਾ?
ਇਹਦਾ ਵੀਹ ਕਿਲੋ ਦਾ ਬਾਈ।
ਵੀਹ ਕਿਲੋ ਦੁੱਧ ਦਾ ਰਿਕਾਰਡ ਦੋਸਤੋ ਇਹਦਾ ਵੀ।
ਹਾਂ, ਇਹਨੇ ਵੀ ਪਲੂਣ ਨੇ ਬਾਈ ਅਠਾਰਾਂ ਕਿਲੋ ਦੁੱਧ ਦਿੱਤਾ।
ਸਿੰਗ ਬਿਲਕੁਲ ਕੁੰਡੇ। ਅੱਛਾ ਠੀਕ ਹੈ, ਹੁਣ ਇਹ ਦੂਜੇ ਸੂਏ ਸੂਣਾ ਇਹਨੇ ਕਿ?
ਹਾਂਜੀ, ਦੂਜੇ ਹੁਣ ਦੇਣਾ ਦੂਜੇ। ਹਾਂ,
ਅੱਛਾ, ਦੂਜੇ ਸੂਏ ਦੋਸਤੋ ਐਤਕੀ ਬਾਈ ਨੂੰ ਆਸ ਆ ਵੀ ਵੀਹ ਕਿਲੋ ਦੁੱਧ ਦੇਊਗੀ, ਅਠਾਰਾਂ ਕਿਲੋ ਪਹਿਲਾਂ ਨੇ ਦਿੱਤਾ ਹੈ। ਤਾਂ ਡਰਾਈ ਵਾਂਗੂ ਹੀ ਹਜੇ ਹਵਾਨਾ ਬਣਾਉਣਾ ਹੀ ਸ਼ੁਰੂ ਕੀਤਾ, ਪਰ ਕਿੰਨਾ ਕੁ ਸਪੇਸ ਆ ਹਵਾਨੇ ਦੇ ਵਿੱਚ ਉਹਦਾ ਅੰਦਾਜ਼ਾ ਲਾਓ। ਬਾਈ ਪੂਛ ਫੇਰ ਫੜਿਓ ਇਹਦੀ ਮਾੜੀ, ਸੋਹਣੇ ਢਾਂਚੇ ਦੀ ਮੱਝ ਆ ਦੋਸਤੋ ਇਹ ਵੀ।
ਵੀਹ ਕਿਲੋ ਦੀ ਗਾਰੰਟੀ ਤੇ ਬਾਈ ਇਹਨੂੰ ਆਪਾਂ ਦਵਾਂਗੇ ਜੀ।
ਠੀਕ ਹੈ, ਛੱਡ ਦਿਓ ਬਾਈ। ਸੋ ਇਹ ਝੋਟੀ ਦੋਸਤੋ ਦੇਖ ਲਓ, ਅੱਗੋਂ ਇਹ ਦੋਨੇ ਪਸ਼ੂ ਜਿਹੜੇ ਉਸ ਹਿਸਾਬ ਤੇ ਰੱਸਾ ਪਾ ਕੇ ਬੱਧੇ ਵੇ ਆ, ਕਿਉਂਕਿ ਨਗ ਬਹੁਤੇ ਹੋਏ ਖੜੇ ਆ। ਇਹ ਤੋਂ ਅੱਗੇ ਬਈ ਮੱਝ ਜਿਹੜੀ ਕਿੰਨਾ ਚਿਰ ਬਾਕੀ ਹੈ, ਕਿੰਨਵਾਂ ਸੂਆ ਹੋਊਗੀ?
ਹਾਂ, ਉਧਰ ਪੁੱਤ ਇਹ ਤੀਜਾ ਸੂਆ ਜੀ।
ਠੀਕ ਹੈ, ਕਿੰਨਾ ਟਾਈਮ ਲੈ ਜੂ ਹਜੇ ਸੂਣ ਚ?
ਇਹਦੇ ਬਾਈ ਪੰਜ ਸੱਤ ਦਿਨ।
ਪੰਜ ਸੱਤ ਦਿਨ ਰਹਿ ਗਏ, ਤਿਆਰੀ 'ਚ ਹੀ ਹੈ ਦੋਸਤੋ ਇਹ ਵੀ ਮੱਝ।
ਹਾਂਜੀ ਹਾਂਜੀ, ਪੰਜ ਸੱਤ। ਹਾਂਜੀ, ਤਿਆਰ।
ਅੱਛਾ ਬਾਈ, ਇਹਦਾ ਦੁੱਧ ਦਾ ਰਿਕਾਰਡ ਕੀ ਹੈ?
ਇਹਦਾ ਤੇਈ ਕਿਲੋ ਦਾ ਬਾਈ।
ਤੇਈ ਕਿਲੋ ਦੁੱਧ ਇਹਦਾ ਚੋਇਆ। ਠੀਕ ਹੈ, ਸੋ ਦੋਸਤੋ ਦੁੱਧ ਤੇਈ ਕਿਲੋ ਬਾਈ ਕਹਿੰਦਾ ਤੇ ਪੰਜ ਤੋਂ ਸੱਤ ਦਿਨ ਲੈਂਦੀ ਹੈ ਹਜੇ। ਵੱਡੇ ਢਾਂਚੇ ਦੀ ਹੈ ਤੇ ਮਸਤ ਜੀ ਮੱਝ ਹੈ, ਨਾ ਤਾਂ ਜਗਾਲੀ ਛੱਡ।
ਬਾਈ ਇਹਨੂੰ ਕੋਈ ਇਹਨੂੰ ਕਟਰੂ ਦਾ ਨਹੀਂ ਹੈਗਾ, ਸੱਜਰ ਸੂਈ ਆ, ਜਿਵੇਂ ਮਰਜ਼ੀ ਇਹਦੇ ਥੱਲੇ ਬਹਿ ਜਾ, ਕੋਈ ਇਹਦੇ ਕਟਰੂ ਛੱਡਣ ਦੀ ਲੋੜ ਨਹੀਂ।
ਹੂੰ ਠੀਕ ਹੈ। ਅੱਛਾ, ਐਵੇਂ ਮਿਲ ਪੈਂਦੀ।
ਹਾਂ ਹਾਂ ਬਾਈ, ਹੁਣ ਜਿਵੇਂ ਮਰਜ਼ੀ ਹੁਣ ਬਹਿ ਜਾ ਥੱਲੇ ਤਾਂ ਵੀ ਹਾਂ ਬਾਈ ਕੋਈ ਚੱਕਰ
ਠੀਕ ਠੀਕ ਹੈ। ਅੱਛਾ, ਹਿਲਾਇਓ ਬਈ ਮਾੜਾ ਜਿਹਾ ਨੂੰ ਜੇ ਹਿੱਲ ਪਏ ਤਾਂ। ਸੋ ਦੋਸਤੋ ਇਹ ਮਸਤ ਬੜੀ ਹੈ ਮੱਝ।
ਇਹਦਾ ਬਾਈ ਤਾਂ ਬਾਈ ਪੈਰ ਹੀ ਬਹੁਤ ਔਖਾ ਚੱਕਦੀ ਆ,
ਹੂੰ
ਠੰਡੀ ਸੀਲ ਆ ਬਾਈ ਪੂਰੀ, ਜਿਹੜਾ ਮਰਜ਼ੀ ਹਾਂ ਚੋਲੇ ਵਿੱਚ।
ਠੀਕ ਹੈ, ਓਕੇ। ਸੋ ਇਹ ਇਹਦੇ ਤੁਸੀਂ ਥਣ ਹੁਣ ਦੇਖ ਸਕਦੇ ਹੋ ਦੋਸਤੋ, ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ। ਇਹ ਤੁਸੀਂ ਮੱਝ ਨੂੰ ਇੱਥੋਂ ਦੇਖੋ, ਹਜੇ ਇਹ ਹਵਾਨਾ ਇਹਨਾਂ ਨੇ ਬਣਾਉਣੇ ਸ਼ੁਰੂ ਕੀਤੇ ਇਹਨਾਂ ਮੱਝਾਂ ਨੇ। ਵੈਸੇ ਸਾਰੀਆਂ ਦਸ ਦਸ ਪੰਦਰਾਂ ਪੰਦਰਾਂ ਦਿਨ ਲੈਂਦੀਆਂ ਤਾਂ।
ਹਾਂ ਬਾਈ, ਇੰਨਾ ਕੁ ਟਾਈਮ ਹੈਗਾ, ਦੋ ਚਾਰ ਦਿਨ ਦੱਸਿਆ ਵੀ ਇੱਧਰ ਉੱਧਰ ਵੀ ਹੋ ਸਕਦੇ ਆ ਹਨਾ।
ਠੀਕ ਹੈ। ਆ ਬਾਈ ਜਿਹੜੀ ਇਹ ਗਾਂ ਖੜੀ ਹੈ,
ਹਾਂਜੀ, ਇਹਦੇ ਬਾਈ ਵੀਹ ਕੁ ਦਿਨ ਰਹਿ ਗਏ ਜੀ।
ਵੀਹ ਦਿਨ ਰਹਿ ਗਏ।
ਵੀਹ ਦਿਨ, ਹਾਂ ਮਨ ਮਹੀਨਾ ਹੀ ਮੰਨੋ ਤੁਸੀਂ।
ਠੀਕ ਹੈ, ਇੱਕ ਮਹੀਨਾ ਲੈ ਜਾਊਗੀ।
ਹਾਂ ਹਾਂ, ਇਹਦਾ ਦੂਜਾ ਬਾਈ।
ਸੂਆ ਕਿੰਨਾ ਹੋਊਗਾ ਇਹਦਾ? ਦੂਜਾ ਸੂਆ।
ਹਾਂਜੀ
ਠੀਕ ਹੈ, ਓਕੇ। ਸੋ ਦੋਸਤੋ ਦੂਜਾ ਸੂਆ, ਵੀਹ ਦਿਨ ਤੁਸੀਂ ਮੰਨ ਕੇ, ਮਹੀਨਾ ਹੀ ਮੰਨ ਲਓ, ਵੀਰ ਕਹਿੰਦਾ ਵੀ ਤੁਸੀਂ ਉਸ ਹਿਸਾਬ ਤੇ ਜੱਜਮੈਂਟ ਕਰਿਓ।
ਹਾਂ ਬਾਈ,
ਸੋ ਠੀਕ ਹੈ, ਸਹੀ ਹੈ।
ਵੱਧ ਹੀ ਚੰਗੇ ਆ ਬਾਈ ਹਨਾ।
ਸੋ ਇਹ ਮੱਝਾਂ ਦੋਸਤੋ ਇਸ ਸਾਈਡ ਦੇ ਉੱਤੇ ਸੀਗੀਆਂ, ਇਹ ਤੋਂ ਬਿਨਾਂ ਕੁਛ ਕੱਟੀਆਂ ਹੈਗੀਆਂ ਬਾਈ ਕੋਲ ਜਿਹੜੀਆਂ ਤੁਹਾਨੂੰ ਪਹਿਲਾਂ ਬਾਹਰਲੀਆਂ ਦਿਖਾ ਦਈਏ। ਬਈ ਇਹ ਜਿਹੜੀ ਜਿੰਨੇ ਨਗ ਦੇਖ ਰਹੇ ਆ, ਪਹਿਲਾਂ ਤਾਂ ਇਹ ਦੱਸ ਦਿਓ ਜੀ ਸਾਰੇ ਫੋਰ ਸੇਲ ਹੀ ਹਨ?
ਹਾਂਜੀ ਹਾਂਜੀ, ਬਿਲਕੁਲ ਸਾਰੇ ਸਾਰੇ।
ਠੀਕ ਹੈ, ਇਹ ਮੱਝਾਂ ਦੇ ਨਾਲ ਵੀ ਹੈ ਕੁਛ ਕੱਟੀਆਂ ਦਿਆਂਗੇ ਜਾਂ ਜਿਹੜੀ?
ਨਹੀਂ ਬਾਈ, ਹਾਂ ਮੱਝਾਂ ਦੇ ਨਾਲ ਤਾਂ ਬਾਈ ਹੈ ਨਹੀਂ ਕੀ ਮੇਰੇ ਹਿਸਾਬ ਨਾਲ।
ਠੀਕ ਹੈ,
ਹਾਂ, ਮੱਝਾਂ ਦੇ ਨਾਲ ਨਹੀਂ ਕੋਈ ਦੇਣੀ ਆਪਾਂ।
ਓਕੇ, ਅਲੱਗ-ਅਲੱਗ ਜਿਹੜਾ ਵੀਰ।
ਹਾਂ ਲੈ ਦੇ, ਹਾਂ ਅਲੱਗ ਅਲੱਗ ਹੀ ਦਵਾਂ।
ਠੀਕ ਹੈ। ਸੋ ਇਹ ਕੱਟੀਆਂ ਦੋਸਤੋ ਬੈਠੀਆਂ ਨੂੰ ਦੇਖ ਲਓ, ਬਾਅਦ ਚ ਇਹਨਾਂ ਨੂੰ ਉਠਾ ਵੀ ਦਿਆਂਗੇ ਕਿਉਂਕਿ ਅਸੀਂ ਵੀਡੀਓ ਅੰਦਰੋਂ ਮੱਝਾਂ ਦੀ ਬਣਾਉਣੀ ਆ, ਉਹਦੇ ਕਰਕੇ ਕੇਰਾਂ ਬੈਠੀਆਂ ਰਹਿਣਗੀਆਂ। ਕੁਛ ਵੱਛੀਆਂ ਹੈਗੀਆਂ ਜਿਹੜੀਆਂ ਇਹ ਵੀ ਫੋਰ ਸੇਲ ਹੈ। ਆਪਾਂ ਕੁਛ ਅੰਦਰ ਜਿਹੜੀਆਂ ਪਸ਼ੂ ਖੜੇ ਉਹਨਾਂ ਬਾਰੇ ਥੋੜੀ ਜਾਣਕਾਰੀ ਲਈਏ। ਬਈ ਜਿਹੜੀ ਇੱਧਰ ਮੱਝ ਬੱਧੀ ਵੀ ਹੈ, ਇਹ ਸੂਈ ਵੀ ਹੈ?
ਹਾਂਜੀ ਹਾਂਜੀ, ਸੂਈ ਹੋਈ।
ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਬਾਈ ਇਹਨੂੰ ਡੇਢ ਤੋਂ ਪਲੱਸ ਹੋ ਗਿਆ ਮਹੀਨੇ। ਹਾਂ ਆ ਹਾਂਜੀ, ਇਹਦਾ ਦੋ ਕੁ ਮਹੀਨੇ ਮੰਨ ਲਓ ਹਨਾ।
ਇਹ ਬੱਚਾ ਇਹਦਾ, ਇਹ ਇਹ ਕੱਟੀ ਹੈ ਕਿ ਕੱਟਾ?
ਇਹ ਕੱਟਾ ਜੀ।
ਕੱਟਾ।
ਹਾਂ ਕੱਟਾ।
ਠੀਕ ਹੈ। ਸੋ ਦੋਸਤੋ ਦੋ ਮਹੀਨੇ ਹੋ ਗਏ ਸੂਈ ਨੂੰ। ਬਈ ਹੁਣ ਦੁੱਧ ਕਿੰਨਾ ਦੇ ਰਹੀ ਹੈ ਇਸ ਟਾਈਮ?
ਦੁੱਧ ਬਾਈ ਸੋਲਾਂ ਕਿਲੋ ਦੁੱਧ ਇਹਦੇ ਥੱਲੇ ਆ।
ਹੁਣ ਸੋਲਾਂ ਕਿਲੋ ਦੁੱਧ ਹੋਊਗਾ।
ਹਾਂਜੀ, ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕੰਡੇ ਵਾਲਾ ਦੁੱਧ ਆ ਜੀ।
ਠੀਕ ਠੀਕ ਹੈ। ਇਹ ਕੋਈ ਵੀ ਬੰਦਾ ਇੱਥੇ ਆ ਕੇ ਚੋ ਸਕਦਾ ਨਾ ਇਹਨਾਂ?
ਮੈਂ ਕਿਹਾ ਜੀ ਹਾਂਜੀ, ਚਾਹੇ ਦੋ ਚਾਰ ਡੰਗ ਚ ਹੋਵੇ, ਤਸੱਲੀ ਕਰੇ ਜੀ ਆਪਣੇ ਘਰੇ ਪੂਰੀ।
ਠੀਕ ਹੈ, ਠੀਕ ਹੈ। ਸੋ ਦੋਸਤੋ ਬਾਈ ਕਹਿੰਦਾ ਵੀ ਘਰੇ ਤਸੱਲੀ ਫੁੱਲ ਕਰ ਲਿਓ। ਇੰਨਾ ਦੁੱਧ ਇਸ ਟਾਈਮ ਸੋਲਾਂ ਕਿਲੋ ਦੁੱਧ ਹੈ, ਦੋ ਮਹੀਨਿਆਂ ਦੀ ਸੂਈ ਮੰਨ ਲਓ, ਕੱਟਾ ਨਾਲ ਹੈ। ਇਹ ਮੱਝ ਦਾ ਤੁਸੀਂ ਢਾਂਚਾ ਦੇਖ ਲਓ। ਦੁੱਧ ਜਿਹੜਾ ਉਹ ਦੱਸਿਆ ਗਿਆ ਉਹ ਤੁਸੀਂ ਚੋ ਕੇ ਲੈ ਸਕਦੇ ਹੋ। ਕਿਸੇ ਵੀ ਪਸ਼ੂ ਦੇ ਕੋਈ ਤੁਹਾਨੂੰ ਕਈ ਵਾਰ ਇਹ ਲੱਗਦਾ ਹੁੰਦਾ ਵੀ ਪਸ਼ੂ ਸਾਰੇ ਕਾਹਤੋਂ ਬਾਈ ਵੇਚਦਾ, ਟੈਸਟ ਕਰਾਉਣ ਦੀ ਲੋੜ ਹੈ, ਉਹ ਵੀ ਆਪਸ਼ਨ ਹੈ, ਤੁਸੀਂ ਕਰਵਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਮਤਲਬ ਮੈਂ ਸ਼ੁਰੂ 'ਚ ਹੀ ਬਾਈ ਨਾਲ ਜਿਹੜੀਆਂ ਗੱਲਾਂ ਹੋਈਆਂ ਤੇ ਵੀਰ ਕਹਿੰਦਾ ਵੀ ਬਾਅਦ 'ਚ ਕੋਈ ਭਰਾ ਲਾਂਭਾ ਨਾ ਦੇਵੇ, ਘਰੇ ਖੜੇ ਪਸ਼ੂ ਦੀ ਜੋ ਵੀ ਤਸੱਲੀ ਕਰਨ ਦੀ ਲੋੜ ਲੱਗਦੀ ਹੈ ਉਹ ਫੁੱਲ ਕਰ ਲਓ, ਭਾਵੇਂ ਚਾਰ ਟਾਈਮ ਚੋ ਲਿਓ, ਬਾਅਦ 'ਚ ਨਾ ਕਿਸੇ ਗੱਲੋਂ ਲਾਂਭਾ ਦਿਓ ਜੋ ਤੁਸੀਂ ਹਿੰਮਤ ਕਰਨੀ ਹੈ। ਤਾਂ ਬਾਈ ਇਹਦੇ ਨਾਲ ਇੱਕ ਗਾਂ ਖੜੀ ਹੈ, ਇਹ ਸੂਈ ਵੀ ਹੈ?
ਹਾਂਜੀ ਹਾਂਜੀ। ਇਹ ਬਾਈ ਹਾਂ ਟਾਈਮ ਹੋ ਗਿਆ ਇਹਨੂੰ ਸੂਈ ਨੂੰ।
ਠੀਕ ਹੈ। ਹੁਣ ਦੁੱਧ ਕਿੰਨਾ ਹੋਊਗਾ?
ਚੌਵੀ ਪੱਚੀ ਕਿਲੋ ਹੋਊਗਾ ਜੀ।
ਅੱਛਾ, ਇਹ ਗੱਭਣ ਹੋਈ ਹੈ ਜਾਂ ਨਹੀਂ?
ਨਹੀਂ ਬਾਈ ਗੱਭਣ
ਗੱਭਣ ਨਹੀਂ ਹੋਈ। ਠੀਕ ਹੈ। ਹੁਣ ਇਹ ਖਾਲੀ ਹੈ ਜਾਣੀ ਇਸ ਟਾਈਮ। ਠੀਕ ਹੈ, ਠੀਕ ਹੈ।
ਖਾਲੀ ਕਹਿ ਕੇ ਦੇਣੀ ਆ ਬਾਈ।
ਸੋ ਦੋਸਤੋ ਚੌਵੀ ਪੱਚੀ ਕਿਲੋ ਦੁੱਧ ਹੈਗਾ, ਖਾਲੀ ਮੰਨ ਕੇ ਖਰੀਦਿਓ ਤੇ ਹੈ ਵੀ ਖਾਲੀ ਹੈ, ਗੱਭਣ ਹੋਈ ਨਹੀਂ ਹਜੇ ਕਿਉਂਕਿ ਸੂਈ ਨੂੰ ਟਾਈਮ ਹੋ ਗਿਆ। ਬਾਕੀ ਇੱਥੇ ਜਗ੍ਹਾ ਬੜੀ ਤੰਗ ਆ ਤੇ ਗਰਮੈਸ਼ ਵੀ ਬਣਦੀ ਹੈ, ਉਹਦੇ ਕਰਕੇ ਵੀ ਹੋ ਸਕਦਾ।
ਹਾਂ ਬਾਈ ਦੁੱਧ ਉਹਦੇ ਕਰਕੇ ਨਾ ਗਰਮੀ ਪੈਂਦੀ ਆ, ਤਾਂ ਕਰਕੇ ਥੋੜਾ ਜਿਹਾ ਘਟੀਆਂ।
ਹੂੰ ਅੱਛਾ ਭਾਈ, ਇਹਦੇ ਨਾਲ ਇੱਕ ਜਿਹੜੀ ਵੈੜ ਖੜੀ ਹੈ, ਇਹ ਕਿੰਨਵਾਂ ਸੂਆ ਸੂਈ ਹੈ?
ਹਾਂਜੀ। ਇਹ ਬਾਈ ਪਲੂਣਾ ਵੱਛੀ ਆ, ਪਹਿਲਾ ਸੂਆ ਜੀ।
ਪਹਿਲਾ ਸੂਆ। ਇਹ ਗੱਭਣ ਹੈ ਹੁਣ ਦੂਜੇ ਸੂਏ ਵਾਸਤੇ ਜਾਂ ਨਹੀਂ?
ਨਹੀਂ ਨਹੀਂ ਬਾਈ, ਹਾਂਜੀ ਇਹ ਵੀ ਗੱਭਣ ਜੀ।
ਇਹ ਵੀ ਨਹੀਂ ਗੱਭਣ। ਇਸ ਟਾਈਮ ਦੁੱਧ ਕਿੰਨਾ ਦੇ ਰਹੀ ਹੈ ਇਹ?
ਚੌਵੀ ਕੁ ਕਿਲੋ ਇਹਦੇ।
ਚੌਵੀ ਕਿਲੋ ਇਹਦੇ ਥੱਲੇ ਹੋਊਗਾ।
ਹਾਂਜੀ, ਤੇਈ ਚੌਵੀ ਕਿਲੋ।
ਠੀਕ ਹੈ। ਸੋ ਦੋਸਤੋ ਦੇਖੋ, ਸੋਹਣੀ ਗਾਂ, ਹਵਾਨੇ ਦੇ ਉੱਤੇ ਨਾੜਾਂ ਚੰਗੀਆਂ, ਥਣ ਚੰਗੇ ਹੈ, ਬਿਲਕੁਲ ਪੱਧਰ ਹਵਾਨਾ।
ਇਹ ਬਾਈ ਵੀ ਹਾਂ ਅਠੱਤੀ ਕਿਲੋ ਦਾ ਇਹਦਾ।
ਅੱਛਾ, ਪੀਕ ਲੈਵਲ ਅਠੱਤੀ ਕਿਲੋ ਦਿੱਤਾ ਇਹਨੇ।
ਹਾਂਜੀ ਅਠੱਤੀ।
ਠੀਕ ਹੈ। ਸੋ ਅਠੱਤੀ ਕਿਲੋ ਦੁੱਧ ਦਿੱਤਾ, ਇਸ ਟਾਈਮ ਦੁੱਧ ਦੇ ਰਹੀ ਹੈ ਦੋਸਤੋ ਚੌਵੀ ਪੱਚੀ ਕਿਲੋ। ਗਾਂ ਵੱਡੇ ਢਾਂਚੇ ਦੀ ਹੈ, ਬਰੀਡ ਕੁਆਲਿਟੀ ਟੌਪ ਦੀ ਹੈ, ਰੰਗ ਲਾਲ ਤੇ ਚਿੱਟਾ ਹੈ। ਬਾਕੀ ਜਿਹਨੂੰ ਪਸੰਦ ਆਵੇ ਤਾਂ ਵੀਰ ਸੰਪਰਕ ਬਣਾ ਲੂਗਾ। ਇਹਦੇ ਨਾਲ ਇੱਕ ਜਰਸੀ ਖੜੀ ਹੈ।
ਉਹ ਦੁੱਧ ਰੱਖ
ਸੋ ਇਹ ਗਾਂ ਫੇਰ ਦੇਖੋ ਦੋਸਤੋ, ਕਿਉਂਕਿ ਤੋਰ ਤਾਂ ਨਹੀਂ ਰਹੇ ਪਸ਼ੂ, ਪਰ ਹੈ ਸਾਰੇ ਜੇ ਖੁੱਲਾ ਥਾਂ ਹੁੰਦਾ ਫਿਰ ਸ਼ਾਇਦ ਬਾਈ ਵੇਚਦਾ ਹੋਣਾ ਤੇ ਫਿਰ ਤੁਹਾਨੂੰ ਤੋਰ ਕੇ ਵੀ ਜ਼ਰੂਰ ਦਿਖਾਉਂਦੇ। ਜਰਸੀ ਬਾਈ ਕੀ ਕੰਡੀਸ਼ਨ ਦੇ ਵਿੱਚ ਹੈ ਇਸ ਟਾਈਮ?
ਥੱਲੇ ਬਾਈ ਹੈਗਾ ਹੁਣ ਅਠਾਰਾਂ ਉੱਨੀ ਕਿਲੋ ਦੁੱਧ ਹੈਗਾ।
ਠੀਕ ਹੈ, ਅਠਾਰਾਂ ਉੱਨੀ ਕਿਲੋ ਦੁੱਧ ਹੈ, ਗੱਭਣ ਨਹੀਂ ਹੋਈ ਇਹ?
ਹਾਂਜੀ। ਨਹੀਂ ਗੱਭਣ ਨਹੀਂ।
ਠੀਕ ਹੈ। ਇਹਦਾ ਹਵਾਨਾ ਵਿੰਗਾ ਟੇਢਾ ਜਿਹਾ, ਥਣਾਂ 'ਚ ਦੁੱਧ ਬਰਾਬਰ ਹੋਊਗਾ?
ਇਹ ਹਾਂ ਥਣਾਂ ਚੋਂ ਬਾਈ ਬਰਾਬਰ ਆ।
ਠੀਕ ਹੈ। ਸੋ ਦੋਸਤੋ ਥਣਾਂ 'ਚ ਦੁੱਧ ਬਾਈ ਕਹਿੰਦਾ ਵੀ ਬਰਾਬਰ ਹੈ, ਪਰ ਹਵਾਨਾ ਇਹਦਾ ਵਿੰਗਾ ਟੇਢਾ ਹੀ ਹੈ। ਜਿਹੜੀ ਵੈੜ ਦਾ ਹਵਾਨਾ ਸਾਫ਼ ਸੁਥਰਾ ਉਹ ਤੁਹਾਨੂੰ ਪਹਿਲਾਂ ਦਿਖਾਤਾ, ਉਹ ਪੂਰਾ ਸਾਫ਼ ਹੈ। ਸੋ ਬਾਕੀ ਤੁਸੀਂ ਆ ਕੇ ਦੇਖ ਲਓਗੇ। ਮੈਂ ਤੁਹਾਨੂੰ ਇੱਥੇ ਖੜੇ ਪਸ਼ੂ ਦਿਖਾਈ ਜਾਣੇ ਆ, ਲਗਭਗ ਤੇਰਾਂ ਮਿੰਟ ਦੀ ਵੀਡੀਓ ਹੋ ਗਈ ਹੈ। ਆ ਬਾਈ ਇਹਦੇ ਨਾਲ ਜਿਹੜੀ ਗਾਂ ਖੜੀ ਹੈ, ਕਿੰਨਾ ਕੁ ਦੁੱਧ ਹੋਊਗਾ ਹੁਣ?
ਇਹ ਥੱਲੇ ਬਾਰਾਂ ਕਿਲੋ ਦੁੱਧ।
ਗੱਭਣ ਤਾਂ ਨਹੀਂ ਹੋਈ ਇਹ?
ਇਹ ਬਾਈ ਨਹੀਂ ਜੀ, ਇਹਦੇ ਟੀਕਾ ਜ਼ਰੂਰ ਲੱਗਿਆ ਹੋਇਆ।
ਠੀਕ ਹੈ, ਕਨਫਰਮ ਚ ਨਹੀਂ ਹੈ।
ਹਾਂਜੀ, ਚੈੱਕ ਪਾਸ ਨਹੀਂ, ਇੱਥੇ ਚਾਹੇ ਘਰੇ ਆਪਣੀ ਕਰਾ ਸਕਦਾ, ਪਰ ਆਪਾਂ ਫਿਲਹਾਲ ਖਾਲੀ ਕਹਿ ਕੇ ਦੇਣਾ।
ਠੀਕ ਹੈ, ਖਾਲੀ ਕਹਿ ਕੇ ਸੌਦਾ ਕਰਾਂਗੇ।
ਹਾਂ, ਟੀਕਾ ਇਹਦੇ ਲੱਗਿਆ ਹੋਇਆ।
ਠੀਕ ਹੈ, ਸੋ ਠੀਕ ਹੈ।
ਇਹਨੇ ਉਸ ਤੋਂ ਬਾਅਦ ਬਲੱਡ ਵੀ ਸਿੱਟਿਆ ਬਾਈ।
ਸੋ ਦੋਸਤੋ ਏ ਆਈ ਹੋਈ ਵੀ ਹੈ, ਇੱਕ ਗੋਡੇ ਤੇ ਮਗਰਲੇ ਤੇ ਥੋੜੀ ਸੋਜ ਦਿਸਦੀ ਹੈ, ਉਹ ਤੁਸੀਂ ਦੇਖ ਲਓ ਜੇ। ਬਾਕੀ ਢਾਂਚਾ ਤੁਹਾਨੂੰ ਦਿਖਾਤਾ। ਇਹ ਤੋਂ ਬਿਨਾਂ ਕੁਛ ਝੋਟੀਆਂ ਇੱਧਰ ਖੜੇ ਬੈਠੀਆਂ ਜਿਹੜੀਆਂ ਆਪਾਂ ਠਾ ਲੈਨੇ ਹੁਣ। ਬਈ ਇਹ ਝੋਟੀਆਂ ਦੀ ਕੀ ਡਿਟੇਲ ਹੈ? ਇਹਨਾਂ ਮੱਝਾਂ ਚੋਂ ਆ ਜਾਂ ਇਹ ਹੋਰਾਂ ਮੱਝਾਂ ਦੀਆਂ?
ਹਾਂਜੀ ਹਾਂਜੀ, ਇਹ ਨਹੀਂ ਨਹੀਂ ਇਹਨਾਂ ਆਪਣੇ ਘਰ ਦੀਆਂ ਮੱਝਾਂ ਦੀ, ਇਹੀ ਮੱਝਾਂ ਦੀਆਂ ਜੀ।
ਇਹਨਾਂ ਮੱਝਾਂ ਚੋਂ ਹੀ ਹੈ।
ਹਾਂਜੀ,
ਠੀਕ ਹੈ। ਜਿਹੜੀ ਇਹ ਪਹਿਲੇ ਨੰਬਰ ਤੇ ਝੋਟੀ ਬਈ, ਇਹ ਗੱਭਣ ਹੈ?
ਹਾਂਜੀ, ਗੱਭਣ ਆ ਜੀ।
ਕਿੰਨੇ ਚਿਰ ਦੀ ਗੱਭਣ?
ਇਹਨੂੰ ਚੌਥਾ ਮਹੀਨਾ ਲੱਗਿਆ ਹੋਇਆ।
ਤਿੰਨਾਂ ਦੀ ਕਨਫਰਮ ਹੋ ਗਈ?
ਹਾਂ, ਚੌਥੇ ਤੋਂ ਪਾਰ ਆ ਗਈ ਇਹ। ਹਾਂ, ਚਾਰ ਪੂਰੇ ਹੋਏ ਹੋਏ।
ਚੌਥੇ ਤੋਂ ਪਾਰ ਹੈ। ਠੀਕ ਹੈ, ਚਾਰ ਮਹੀਨੇ ਪੂਰੇ ਹੋਏ ਆ ਦੋਸਤੋ, ਪੰਜਵਾਂ ਲੱਗਾ ਹੋਇਆ ਝੋਟੀ ਨੂੰ। ਗੱਭਣ ਹੈ, ਚੈੱਕ ਪਾਸ ਹੈ, ਤੁਸੀਂ ਕਰਵਾ ਸਕਦੇ ਹੋ। ਨਾਲ ਜਿਹੜੀਆਂ ਝੋਟੀਆਂ ਬਈ ਇਹ ਤਾਂ ਹਜੇ ਅਸਰ ਹੀ ਹੈ, ਇਹ ਤਾਂ ਹਜੇ ਅਸਰ ਹੀ ਹੈ ਦੂਜੀਆਂ ਤੋਂ।
ਹਾਂਜੀ ਹਾਂਜੀ ਬਾਈ, ਇਹ ਥੋੜੀ ਛੋਟੀ ਉਮਰ ਦੀਆਂ ਹੀ ਆ ਬਾਈ।
ਠੀਕ ਹੈ, ਓਕੇ।
ਹਾਂਜੀ,
ਸੋ ਹੈ ਦੋਸਤੋ ਇਹਨਾਂ ਮੱਝਾਂ ਚੋਂ ਹੀ ਜਿਹੜੀ ਤੁਸੀਂ ਕੱਟੀ ਖਰੀਦਣੀ ਚਾਹੋ ਸੰਪਰਕ ਕਰ ਲਿਓ। ਬਈ ਜਿਹੜੀ ਇੱਧਰ ਇੱਕ ਮੱਝ ਖੜੀ ਅੱਗੇ।
ਇਹ ਬਾਈ ਜੀ ਇੱਕ ਗੱਲ ਆ, ਇਹ ਇਹਦੇ ਟੀਕਾ ਲੱਗਿਆ ਹੋਇਆ, ਇਹ ਡੱਬਾ ਮਾਰ ਥੋੜਾ ਜਿਹਾ ਕਰ ਗਈ ਸੀ।
ਹੂੰ, ਠੀਕ ਹੈ।
ਹਾਂ, ਪਹਿਲਾਂ ਇਹਦਾ ਥੋੜਾ ਜਿਹਾ ਹੋ ਗਿਆ ਸੀ, ਗਲਤ ਫਹਿਮੀ ਪੈ ਗਈ ਸੀ ਵੀ ਇਹ ਗੱਭਣ, ਉਹਦੇ ਕਰਕੇ ਇਹ ਦੁੱਧੋਂ ਛੱਡਤੀ ਸੀ।
ਅੱਛਾ, ਦੁੱਧੋਂ ਛੱਡਤੀ। ਅੱਛਾ, ਇਹ ਕਮਜ਼ੋਰ ਵੀ ਜ਼ਿਆਦਾ ਹੋਈ ਪਈ ਤੇਰੇ।
ਹਾਂ, ਦੁੱਧੋਂ ਛੱਡਤੀ ਇਹ ਫਿਰ। ਹਾਂਜੀ, ਦੱਸਦਾ, ਇਹ ਉਸ ਤੋਂ ਬਾਅਦ ਬਾਈ ਖਾਲੀ ਨਿਕਲ ਗਈ। ਇਹ ਡਾਕਟਰ ਨੂੰ ਹਾਂ ਥੋੜੀ ਜਿਹੀ ਉਹ ਚੀਜ਼ ਹੋ ਗਈ ਤੇ ਤਾਂ ਕਰਕੇ ਇਹ ਭਰਾ ਨੂੰ ਕਿਸੇ ਨੂੰ ਉਹ ਚੀਜ਼ ਹੋਵੇ ਹਨਾ, ਵੀ ਨਾ ਇਹ ਦੁੱਧ ਦਿੰਦੀ ਆ ਤੇ ਨਾ ਹੀ ਇਹ ਚੈੱਕ ਪਾਸ।
ਅੱਛਾ, ਹੂੰ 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 ਠੀਕ ਹੈ,
ਹਾਂ, ਤੇ ਨਾਲ ਹੀ ਇਹਦੇ ਆ ਵੀ ਵਹਿੜੀ ਇਹੀ ਹੈ, ਇਹ ਵੀ ਹਾਂ ਨਾ ਦੁੱਧ ਦਿੰਦੀ ਆ ਤੇ ਨਾ ਇਹ ਚੈੱਕ ਪਾਸ।
ਠੀਕ ਹੈ, ਇਹਦੀ ਵੀ ਇਹੀ ਕੰਡੀਸ਼ਨ ਹੈ। ਅੱਛਾ, ਉਹ ਖਾਣ ਪੀਣ ਚ ਸਹੀ ਹੈ ਸਾਰਾ ਕੁਛ? ਓਕੇ ਓਕੇ, ਠੀਕ ਠੀਕ ਹੈ।
ਬਿਲਕੁਲ ਬਾਈ, ਰੈਡੀ ਓਕੇ, ਬਿਲਕੁਲ ਸਹੀ ਸਲਾਮ।
ਸੋ ਦੋਸਤੋ ਇਹ ਕੱਟੀਆਂ ਕੁਛ ਇਸ ਸਾਈਡ ਤੇ ਤੁਹਾਨੂੰ ਦਿਖਾਤੀਆਂ, ਇੱਕ ਗਾਂ ਤੁਹਾਨੂੰ ਦਿਖਾਉਣੀ ਹੈ, ਇੱਧਰ ਬੈਠੀ ਹੈ, ਇਹ ਵੀ ਉੱਠ ਖੜੂਗੀ। ਬਈ ਇਹਦੀ ਕੀ ਡਿਟੇਲ ਹੈ?
ਬਾਰਾਂ ਤੇਰਾਂ ਕਿਲੋ ਦੁੱਧ ਹੋਊਗਾ।
ਠੀਕ ਹੈ।
ਇਹ ਮਹੀਨਾ ਸਵਾ ਮਹੀਨਾ ਪਹਿਲਾਂ ਸੂਈ।
ਅੱਛਾ, ਮਹੀਨਾ ਸਵਾ ਮਹੀਨਾ ਪਹਿਲਾਂ ਦੀ ਸੂਈ ਵੀ ਹੈ।
ਹਾਂ ਹਾਂ, ਪਹਿਲਾਂ ਦੀ ਸੂਈ ਆ, ਦੁੱਧ ਇਹ ਹੁਣ ਤੁਰੀ ਆ ਤੇ ਦੁੱਧ ਇਹਨੇ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਇਹਨੇ ਪਲੂਣ ਵੱਛੀ।
ਠੀਕ ਹੈ, ਠੀਕ ਹੈ, ਕੀ ਦੂਜਾ ਸੂਆ?
ਹਾਂ, ਦੂਜਾ ਸੂਆ ਜੀ ਇਹ।
ਠੀਕ ਹੈ, ਹੁਣ ਫਿਰ ਬੱਚਾ ਤਾਂ ਨਾਲ ਨਹੀਂ ਹੋਣਾ ਇਹਦੇ?
ਨਹੀਂ ਨਹੀਂ ਬਾਈ, ਇਹ ਤਾਂ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਸੂ ਗਈ ਸੀ ਨਾ, ਕਮਜ਼ੋਰ।
ਠੀਕ ਹੈ। ਅੱਛਾ, ਥੋੜਾ ਜਿਹਾ ਇਹਦੀ ਸਾਈਡ ਦਾ ਫਰਕ ਇਹਦੀ ਵੀ ਨਜ਼ਰ ਆ ਰਿਹਾ ਉਰਲੇ ਪਾਸੇ ਦਾ।
ਨਹੀਂ ਨਹੀਂ ਬਾਈ, ਬਿਲਕੁਲ ਨਹੀਂ। ਇਹਦਾ ਭਰਾ ਆਪਣਾ ਇੱਥੇ ਆ ਕੇ ਦੇਖ ਲਵੇ, ਬੈਠੀ ਕਰਕੇ ਹੋ ਗਿਆ। ਇਹਦੇ ਕੋਈ ਥਣ ਦੇ, ਹਾਂ, ਕੋਈ ਇਹਦੇ ਚਾਰੇ ਥਣਾਂ ਚੋਂ ਕੋਈ ਦੁੱਧ ਵੱਧ ਘੱਟ ਨਹੀਂ।
ਠੀਕ ਹੈ, ਸੋ ਓਕੇ।
ਠੀਕ ਹੈ ਜੀ, ਬਿਲਕੁਲ ਪੂਰਾ ਤੇ ਬਿਲਕੁਲ ਚੱਡਾ ਪ੍ਰੋਪਰ
ਸੋ ਦੋਸਤੋ ਬਾਕੀ ਤੁਸੀਂ ਤਸੱਲੀ ਕਰ ਲਿਓ, ਜੇ ਮੈਨੂੰ ਫਰਕ ਲੱਗਾ ਤਾਂ ਮੈਂ ਤੁਹਾਨੂੰ ਦੱਸਦਾ, ਬਾਕੀ ਬਾਈ ਕਹਿੰਦਾ ਵੀ ਬਹਿਣ ਉੱਠਣ ਨਾਲ ਹੋ ਸਕਦਾ, ਸੋ ਤੁਸੀਂ ਪਾਸ ਕਰ ਲਓਗੇ।
ਆ ਕੇ ਬਾਈ ਖੁੱਲਾ ਵੀ।
ਦੋ ਵੱਛੀਆਂ ਹੋਰ ਆ ਨਾਲ।
ਹਾਂਜੀ
ਬਈ ਇਹ ਵੱਛੀਆਂ ਜਿਹੜੀਆਂ ਖੀਰੀਆਂ ਹੀ ਹੋਣਗੀਆਂ ਉਮਰ ਤਾਂ?
ਹਾਂਜੀ ਹਾਂਜੀ ਬਾਈ, ਛੋਟੀਆਂ ਹੀ ਉਮਰ ਦੀਆਂ ਖੀਰੀਆਂ ਜੀ।
ਠੀਕ ਠੀਕ ਹੈ। ਸੋ ਦੋਸਤੋ ਇਹ ਨਗ ਜਿਹੜੇ ਉਹ ਬਾਈ ਕੋਲ ਵਿਕਰੀ ਵਾਲੇ ਸੀ। ਬਾਕੀ ਦੁਬਾਰਾ ਬੇਨਤੀ ਕਰ ਦਿੰਦਾ ਵੀ ਜਿਹਨੇ ਕੋਈ ਪਸ਼ੂ ਖਰੀਦਣਾ ਹੈ। ਅੱਛਾ ਬਾਈ ਇੱਕ ਗੱਲ ਹੋਰ ਦੱਸ ਦਿਓ ਜੇ, ਜਿਹਨੇ ਕੋਈ ਪਸ਼ੂ ਲੈਣਾ ਹੈ ਉਹ ਤੁਹਾਡੇ ਕੋਲ ਇੱਥੇ ਫੋਨ ਕਰਕੇ ਆਵੇ ਜਾਂ ਆਪਾਂ ਘਰੇ ਅਵੇਲੇਬਲ ਹੁੰਨੇ ਆ?
ਹਾਂਜੀ, ਨਹੀਂ ਬਾਈ ਜੀ, ਮੈਨੂੰ ਫੋਨ ਕਰਕੇ ਆਵੇ, ਨੰਬਰ ਆਪਾਂ ਦੇ ਦਾਂਗੇ।
ਠੀਕ ਹੈ,
ਹਾਂਜੀ, ਜਿਹਨੇ ਵੀ ਆਉਣਾ ਭਰਾ ਨੇ ਕਿਸੇ ਨੇ ਵੀ, ਤੇ ਫੋਨ ਜ਼ਰੂਰ ਕਰ ਲਵੇ ਇੱਕ ਵਾਰ।
ਹੂੰ, ਫੋਨ ਜ਼ਰੂਰ ਕਰ ਲੇ।
ਹਾਂਜੀ ਹਾਂਜੀ
ਵੈਸੇ ਕਈ ਵਾਰਾਂ ਨਾ ਫੋਨ ਮਿਲਦਾ ਨਹੀਂ, ਜਿਵੇਂ ਹੁਣ ਆਪਾਂ ਅੱਜ ਵੀਡੀਓ ਪੋਸਟ ਕਰਦੇ ਆਂ ਤੇ ਕਿਸੇ ਭਰਾ ਨੂੰ ਨੇੜੇ ਦਾ ਹੁੰਦਾ, ਉਹਨੇ ਵੈਸੇ ਵਿਜ਼ਿਟ ਕਰਨਾ ਹੁੰਦਾ ਤਾਂ ਪਿੰਡ 'ਚ ਨਾਮ ਕੀ ਲੈ ਕੇ ਪਤਾ ਕਰੇ ਜੇ ਕੋਈ ਵੀਰ ਆ ਵੀ ਜਾਵੇ?
ਹਾਂਜੀ ਹਾਂਜੀ, ਸੱਤਾ ਤਨੂੰ ਆ ਪੁੱਛ ਲਵੇ ਜੀ ਪਿੰਡ ਦੇ।
ਸੱਤਾ ਧਨੋਆ।
ਹਾਂ, ਜਿਹਨੂੰ ਮਰਜ਼ੀ ਪੁੱਛ ਲਵੇ ਬਾਈ ਜੀ।
ਠੀਕ ਹੈ, ਤੇ ਫਿਰ ਉਹ ਇੱਥੇ ਵੀਰ ਪਹੁੰਚ ਸਕਦੇ।
ਹਾਂਜੀ ਹਾਂਜੀ
ਠੀਕ ਹੈ, ਰੇਟ ਸਾਰੇ ਪਸ਼ੂਆਂ ਦੇ ਆਪਣੇ ਫੋਨ ਤੇ ਹੋਣ।
ਹਾਂਜੀ ਬਾਈ, ਸਾਰੇ।
ਵੈਸੇ ਇਹ ਦੱਸ ਦਿਓ ਜੇ ਵੀ ਕਈ ਵਾਰ ਐਂ ਹੁੰਦਾ ਵੀ ਹੈ ਤਾਂ ਕਨਫਰਮ ਆਪਾਂ ਪਸ਼ੂ ਸੇਲ ਕਰਨੇ ਹਨ?
ਹਾਂਜੀ ਹਾਂਜੀ ਹਾਂਜੀ
ਮਤਲਬ ਸੌਦੇ ਜਿਵੇਂ ਰੇਟ ਤੁਹਾਨੂੰ ਸਹੀ ਲੱਗੂਗਾ ਸੌਦੇ ਹੋ ਜਾਣਗੇ।
ਹਾਂਜੀ।
ਵੀ ਐਂ ਤਾਂ ਨਹੀਂ ਹੈ ਵੀ ਆਪਾਂ ਕਈ ਵਾਰ ਵੀਡੀਓ ਪਾ ਕੇ ਦੇਖਣਾ ਹੁੰਦਾ ਵੀ ਚੱਲ ਜੇ ਵਿਕ ਗਏ ਤਾਂ ਵੇਚ ਦਿਆਂਗੇ, ਨਹੀਂ ਆਪਾਂ ਉਹ ਜਾਨੀ ਹੈ ਵੇਚਣੀ।
ਨਹੀਂ ਨਹੀਂ ਬਾਈ ਜੀ, ਵੇਚਣੇ ਹੀ ਆ ਕਿਉਂਕਿ ਤੁਹਾਨੂੰ ਪਤਾ ਜੀ ਚੰਗੇ।
ਠੀਕ ਹੈ, ਮਤਲਬ ਕੋਈ ਭਰਾ ਦਿਲ ਨਾਲ ਆਪਦਾ ਸੌਦਾ ਕਰਨ ਆਵੇ ਤਾਂ ਆਪਾਂ ਸੌਦਾ ਉਹਦੇ ਨਾਲ ਕਰਾਂਗੇ।
ਹਾਂ ਹਾਂਜੀ ਹਾਂਜੀ ਬਾਈ ਬਿਲਕੁਲ ਬਾਈ, ਚੰਗੇ ਪਸ਼ੂ ਆ, ਤੁਹਾਨੂੰ ਪਤਾ ਵੀਡੀਓ ਤਾਂ ਇਹਨਾਂ ਦੀ ਉਦਾਂ ਹੀ ਨਹੀਂ ਪੈਂਦੀ ਜਾਂ ਆਪਾਂ ਉਵੇਂ ਪਾਉਣੀ ਹੋਵੇ ਹਨਾ।
ਓਕੇ, ਠੀਕ, ਹੂੰ, ਸਹੀ ਸਹੀ ਸਹੀ,
ਸਾਰੇ ਸ਼ੌਂਕੀਆ ਤੌਰ ਤੇ ਆਪਣੇ ਲੈ ਕੇ ਆਂਦੇ ਹੋਏ ਆ। ਹਾਂਜੀ, ਚੰਗੇ ਰਿਕਾਰਡ ਦੇ ਪਸ਼ੂ ਆ ਸਾਰੇ।
ਠੀਕ ਹੈ, ਓਕੇ, ਠੀਕ ਹੈ। ਇੱਕ ਗੱਲ ਹੋਰ ਦੱਸ ਦਿਓ, ਜਿਵੇਂ ਮਿਲਕਿੰਗ ਮਸ਼ੀਨ ਤੇ ਟੋਕਾ ਹੈ, ਇਹ ਸੌਦਾ ਕਰ ਲਾਂਗੇ ਜਦੋਂ ਪਸ਼ੂ ਸਾਰੇ ਵਿਕ ਜਾਂਦੇ ਫੇਰ ਦਿਆਂਗੇ ਜਾਂ?
ਹਾਂਜੀ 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 ਬਾਈ ਜੀ, ਇਹ ਜਦੋਂ ਪਸ਼ੂ ਸਾਰੇ ਸੇਲ ਹੋ ਗਏ, ਇਹ ਉਦੋਂ ਬਾਅਦ ਚੀਜ਼ਾਂ ਦਵਾਂਗੇ।
ਹੂੰ, ਠੀਕ ਹੈ, ਓਕੇ। ਸੋ ਦੋਸਤੋ ਇਹ ਗੱਲਾਂ ਕਿਉਂਕਿ ਪਹਿਲਾਂ ਵੀ ਕੁਝ ਫਾਰਮਰ ਦੀਆਂ ਵੀਡੀਓ ਬਣਾਈਆਂ, ਜਦੋਂ ਪਸ਼ੂ ਵਿਕ ਗਏ ਮਸ਼ੀਨ ਉਦੋਂ ਬਾਅਦ ਚ ਤੇ ਟੋਕਾ ਉਦੋਂ ਬਾਅਦ ਚ, ਸੌਦਾ ਭਾਵੇਂ ਪਹਿਲਾਂ ਕਰ ਲਿਓ, ਤੁਹਾਡੀ ਚੀਜ਼ ਇੱਥੇ ਖੜੀ ਹੋਊਗੀ, ਜਦੋਂ ਪਸ਼ੂ ਵਿਕ ਜਾਂਦੇ ਆ ਤਾਂ ਉਦੋਂ ਬਾਅਦ ਚ ਮਸ਼ੀਨ ਤੇ ਟੋਕਾ ਤੁਹਾਨੂੰ ਦੇ ਦਿਆਂਗੇ।
ਹਾਂਜੀ
ਜਰਨੇਟਰ ਤੇ ਹਲ ਜਦੋਂ ਮਰਜ਼ੀ ਲੈ ਜਾਓ, ਉਹ ਚੀਜ਼ ਵਿਕਾਊ ਹੈ।
ਹਾਂਜੀ।
ਬਾਕੀ ਮੱਝਾਂ ਜਿਹੜੀਆਂ ਉਹ ਬਹੁਤ ਚੰਗੇ ਦੁੱਧ ਵਾਲੀਆਂ, ਜਿਵੇਂ ਬਾਈ ਨੇ ਦੱਸਿਆ। ਬਾਕੀ ਇੱਕ ਬੇਨਤੀ ਹੋਰ ਆ ਵੀ ਵੀਡੀਓ ਇੱਕ ਇਨਫੋਰਮੇਸ਼ਨ ਹੀ ਆ ਤੁਹਾਡੇ ਤੱਕ, ਇਹ ਪਸ਼ੂਆਂ ਦੇ ਤੁਹਾਨੂੰ ਮੈਂ ਬੇਸਿਕ ਜਾਣਕਾਰੀ ਲੈਤੀ ਹੈ। ਪਸ਼ੂ ਜਗ੍ਹਾ ਤੰਗ ਹੋਣ ਕਰਕੇ ਤੋਰ ਕੇ ਵੀ ਨਹੀਂ ਦਿਖਾ ਸਕੇ, ਕਿਉਂਕਿ ਇੱਕ ਨਗ ਖੋਲਾਂਗੇ ਤੇ ਦੂਜਿਆਂ ਨੇ ਰੌਲਾ ਪਾਉਣ ਲੱਗ ਪੈਣਾ, ਫਿਰ ਤੁਹਾਨੂੰ ਵੀਡੀਓ ਦੇ ਵਿੱਚ ਸਮਝ ਨਹੀਂ ਆਉਣੀ। ਸੋ ਬਾਕੀ ਬਈ ਤੁਸੀਂ ਜ਼ਰੂਰ ਖੇਚਲ ਕਰਿਓ ਜਿਹੜਾ ਪਸ਼ੂ ਖਰੀਦਣਾ ਚਾਹਵੇ। ਨਗ A to Z for sale. ਅੱਜ ਦੀ ਵੀਡੀਓ ਫਿਲਹਾਲ ਬਾਈ ਕੋਲੋਂ ਇਹਨਾਂ ਪਸ਼ੂਆਂ ਦੀ ਸੀ। ਧੰਨਵਾਦ।